ਹਾਂ ਵੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਵਧੀਆ ਹੋਣਗੇ। ਕਹਿੰਦੇ ਵੀ ਜਿਨ੍ਹਾਂ ਕੋਲੇ ਤਾਂ ਕੰਮ ਹੈਗਾ, ਉਹ ਕਰਕੇ ਰਾਜੀ ਨਹੀਂ। ਮਤਲਬ ਕਿ ਜਿਹਦੇ ਕੋਲੇ ਸਰਕਾਰੀ ਨੌਕਰੀ ਹੈਗੀ ਆ, ਉਹ ਡੱਕਾ ਤੋੜ ਕੇ ਰਾਜੀ ਨਹੀਂ, ਤੇ ਜਿਹੜਾ ਵਿਚਾਰਾ ਸਾਰੀ ਦਿਹਾੜੀ ਲਾ ਕੇ ਵੀ ਮਿਹਨਤ ਨਾ ਮਿਲੇ, ਤੇ ਉਹਦੇ ਵਾਸਤੇ ਦੇਖੋ ਕਿੰਨੀ ਦੁੱਖ ਦੀ ਗੱਲ ਆ। ਹੁਣ ਤੁਸੀਂ ਆਹ ਦੇਖ ਰਹੇ ਹੋ, ਆਹ ਨਾਲ ਫੋਟੋ ਆ ਇੱਕ। ਇਹ ਬੀਬੀ ਸਰਕਾਰੀ ਜੌਬ ਕਰਦੀ, ਸਰਕਾਰੀ ਮਾਸਟਰਨੀ ਆ, ਤੇ ਸਕੂਲ ਦੇ ਵਿੱਚ ਨਾਲ ਤੇਲ ਦੀ ਸ਼ੀਸ਼ੀ ਲੈ ਕੇ ਆਉਂਦੀ ਆ ਤੇ ਆਉਣ ਸਾਰ ਹੀ ਆਪਦਾ ਵਾਲ ਖਿਲਾਰ ਕੇ ਤੇ ਜਵਾਕ ਕਿਵੇਂ ਬੈਠੇ ਆ ਤੇ ਸਿਰ ਤੇ ਤੇਲ ਮਲੀ ਜਾਂਦੀ ਆ। ਮੈਨੂੰ ਸਮਝ ਨਹੀਂ ਆਉਂਦੀ, ਸਰਕਾਰ ਇਹਨਾਂ ਨੂੰ ਬੱਚੇ ਪੜ੍ਹਾਉਣ ਦੇ ਪੈਸੇ ਦਿੰਦੇ ਆ ਕਿ ਸਿਰ ਤੇ ਤੇਲ ਲਾਉਣ ਦੇ। 70,000 ਰੁਪਈਆ ਤਨਖਾਹ ਹੋਊ ਘੱਟੋ ਘੱਟ ਇਹਦੀ। ਤੇ ਸਰਕਾਰ ਕੀ ਸੋਚ ਕੇ ਇਹਨਾਂ ਨੂੰ, ਇਹ ਤੋਂ ਤੁਰਿਆ ਜਾਂਦਾ ਨਹੀਂ, ਤੇ ਕੀ ਸੋਚ ਕੇ ਤਨਖਾਹ ਦਿੰਦੀ ਆ? ਤੇ ਜਵਾਕ ਵੱਡੇ ਹੋ ਕੇ ਇਹਨਾਂ ਦੇ ਪੜ੍ਹਾਏ ਕਿਹੜੇ ਜੱਜ ਜਾਂ ਵਕੀਲ ਬਣ ਜਾਣਗੇ? ਤੇ ਜਿਹੜੇ ਸਾਡੇ ਨੌਜਵਾਨ ਪੀੜ੍ਹੀ ਆ ਜਾਂ ਮੁੰਡੇ ਕੁੜੀਆਂ BA, MA ਡਿਗਰੀਆਂ ਕਰ ਕਰਕੇ, ਟੈਟ ਦਾ ਪੇਪਰ ਜਿਹਨੂੰ ਕਹਿੰਦੇ ਦੇ ਕੇ ਪਾਸ ਕਰ ਕਰਕੇ ਤੇ ਵਿਹਲੇ ਤੁਰੇ ਫਿਰਦੇ, ਪ੍ਰਾਈਵੇਟ ਨੌਕਰੀਆਂ ਕਰਦੇ ਫਿਰਦੇ ਆ, ਸੜਕਾਂ ਦੇ ਉੱਤੇ ਡਾਂਗਾਂ ਖਾਂਦੇ ਫਿਰਦੇ ਆ, ਸਰਕਾਰਾਂ ਦੇ ਅੱਗੇ ਧਰਨੇ ਲਾ ਕੇ। ਤੇ ਇੱਕ ਆਹ ਜਿਹੜਾ ਪੁਰਾਣਾ ਪੂਰ ਆ, ਜਿਹੜਾ ਪੜ੍ਹਿਆ ਵੀ ਘੱਟ ਆ ਤੇ ਜਿਨ੍ਹਾਂ ਨੇ ਸਰਕਾਰ ਨੂੰ ਜੌਬਾਂ ਦਿੱਤੀਆਂ ਸੀ, ਨੌਕਰੀਆਂ ਦਿੱਤੀਆਂ ਸੀ, ਤੇ ਆਹ ਦੇਖ ਲਓ ਸਕੂਲਾਂ ਦੇ ਵਿੱਚ ਆਣ ਕੇ ਬੈਠੇ ਘਰੋਂ, ਤੇ ਹਜੇ ਨਹਾ ਕੇ ਘਰੋਂ ਉਵੇਂ ਹੀ ਆ ਗਈ ਆ ਇਹ। ਇਹਨੇ ਕੁਛ ਨਹੀਂ ਕੀਤਾ, ਨਹਾ ਕੇ ਉਵੇਂ ਹੀ ਆ ਗਈ ਆ, ਤੇਲ ਦੀ ਸ਼ੀਸ਼ੀ ਨਾਲ ਲਈ ਬੈਠੀ ਆ ਤੇ ਇਹ ਤੇਲ ਆ ਸਿਰ ਤੇ ਲਾਈ ਜਾਂਦੀ ਆ। ਹੋ ਸਕਦਾ ਇਹ ਜਵਾਕਾਂ ਤੋਂ ਵੀ ਸਿਰ ਤੇ ਤੇਲ ਲਵਾਉਂਦੀ ਹੋਵੇ। ਫੇਰ ਅਗਲਾ ਕਹਿ ਦਿੰਦਾ ਜੀ ਸਰਕਾਰੀ ਮਾਸਟਰਾਂ ਨੂੰ ਤੁਸੀਂ ਐਂ ਬੋਲਦੇ ਹੋ। ਮੇਰਾ ਖੁਦ ਦਾ ਐਕਸਪੀਰੀਅੰਸ ਰਿਹਾ ਕਿ ਮੈਂ ਜਿੱਥੇ ਮੇਰੇ ਪਹਿਲਾਂ ਬੱਚੇ ਪੜ੍ਹਦੇ ਸੀ ਸਰਕਾਰੀ ਸਕੂਲ ਦੇ ਵਿੱਚ, ਉੱਥੇ ਇਹੋ ਜਿਹੇ ਸਰਕਾਰੀ ਟੀਚਰ ਸੀ ਕਿ ਜਿਹੜੇ ਸਾਰੀ ਸਾਰੀ ਦਿਹਾੜੀ ਸਕੂਲ ਦੇ ਕਲਾਸ ਦੇ ਵਿੱਚ ਨਹੀਂ ਵੜਦੇ ਸੀ ਤੇ ਉਹ ਜਿਵੇਂ ਆਉਂਦੇ ਸੀ ਤੇ ਉਵੇਂ ਹੀ ਮੁੜ ਜਾਂਦੇ ਸੀ। ਘਰੋਂ ਉਵੇਂ ਹੀ ਆ ਜਾਣਾ, ਸਕੂਲ ਦੇ ਵਿੱਚ ਵਾਲ ਮੈਂ ਆਪ ਦੇਖੇ ਆ ਵਾਹੁੰਦੇ। ਤੇ ਇਹੋ ਜਿਹੇ ਟੀਚਰ ਪੜ੍ਹਾਉਣਗੇ ਤਾਂ ਕੀ, ਇਹ ਆਪ ਹੀ ਗੁੱਥਮ ਗੁੱਥੀ ਹੋਈ ਜਾਂਦੇ ਰਹਿੰਦੇ ਸਕੂਲਾਂ ਦੇ ਵਿੱਚ। ਸਰਕਾਰ ਨੂੰ ਚਾਹੀਦਾ ਕਿ ਨਵੀਂ ਪਨੀਰੀ ਆ ਜਿਹੜੀ, ਨਵੇਂ ਨੌਜਵਾਨ ਆ, ਇਹਨਾਂ ਨੂੰ ਥੋੜ੍ਹਾ ਜਿਹਾ ਮੌਕਾ ਦੇਣਾ ਚਾਹੀਦਾ। ਮਾਸਟਰ ਚੰਗੇ ਵੀ ਬਹੁਤ ਆ। ਸਾਡਾ ਇੱਕ ਮਾਸਟਰ ਆ ਸਰਕਾਰੀ, ਸਾਡੇ ਭੋਲੂ ਵਾਲਾ ਮੇਰਾ ਪਿੰਡ ਆ, ਉੱਥੋਂ ਦਾ ਇੱਕ ਮਾਸਟਰ ਆ, ਸੋਖੀ ਉਹਦਾ ਨਾਮ ਆ, ਸੋਖੀ ਮਾਸਟਰ ਜੀ ਆਂਹਦੇ ਆ। ਉਹਨੂੰ ਅੱਜ ਤੱਕ ਇੰਨੇ ਅਵਾਰਡ ਮਿਲ ਚੁੱਕੇ ਆ ਪੰਜਾਬੀ ਬੋਲੀ ਦੇ, ਤੇ ਉਹਨੇ ਜਿੰਨੀ ਹੁਣ ਤੱਕ ਨੌਕਰੀ ਕੀਤੀ ਆ ਨਾ ਸਰਕਾਰੀ, ਐਨ ਰੀਝ ਨਾਲ ਕੀਤੀ ਆ ਤੇ ਪੂਰੀ ਕੀਤੀ ਆ। ਤੇ ਉਹਦੀਆਂ ਲਿਖਤਾਂ, ਪੰਜਾਬੀ ਦੀਆਂ ਕਹਾਣੀਆਂ, ਲਿਖਤਾਂ ਪੰਜਾਬੀ ਦੇ ਵਿੱਚ ਕਿਵੇਂ ਚਾਹੀਦਾ, ਉਹਨੇ ਆਪਣੀ ਪੰਜਾਬੀ ਨੂੰ ਇੰਨਾ ਬਚਾ ਕੇ ਰੱਖਿਆ ਹੋਇਆ। ਸਾਨੂੰ ਇਹੋ ਜਿਹੇ ਅਧਿਆਪਕਾਂ ਦੀ ਲੋੜ ਆ। ਹਾਲਾਂਕਿ ਸਾਨੂੰ ਇਹੋ ਜਿਹੀਆਂ ਮੈਡਮਾਂ ਦੀ ਨਹੀਂ ਲੋੜ, ਜਿਹੋ ਜਿਹੀ ਫੋਟੋ ਨਾਲ ਲੱਗੀ ਵੀ ਆ ਤੇ ਜਿਹੜੀ ਸਿਰ ਤੇ ਵਾਲਾਂ ਤੇ ਤੇਲ ਲਾਈ ਜਾਂਦੀ ਆ। ਜੇ ਜਵਾਕਾਂ ਦਾ ਭਵਿੱਖ ਬਣਾਉਣਾ, ਭਗਵੰਤ ਮਾਨ ਜੀ, ਨਵੇਂ ਜਿਹੜੇ ਮੁੰਡੇ ਕੁੜੀਆਂ ਪੜ੍ਹੇ ਲਿਖੇ ਆ, ਉਹਨਾਂ ਨੂੰ ਮੌਕਾ ਦਿਓ, ਤੇ ਜਿਹੜੇ ਇਹ ਪੁਰਾਣੇ ਆ, 60-60, 70-70 ਹਜ਼ਾਰ ਰੁਪਈਆ ਤਨਖਾਹ ਵਾਧੂ ਦੀ ਲੈਂਦੇ ਆ, ਇਹਨਾਂ ਨੂੰ ਭੇਜੋ ਘਰੇ। ਇਹਨਾਂ ਤੇ ਛਾਪੇਮਾਰੀ ਕਰੋ, ਸਕੂਲਾਂ ਦੇ ਵਿੱਚ ਸਟਾਫ ਛੱਡੋ, ਜਿਹੜਾ ਨਹੀਂ ਹੈਗਾ, ਗੈਰ ਹਾਜ਼ਰ ਰਹਿੰਦਾ। ਇਹਨਾਂ ਤੇ ਜਿਹੜੇ ਕੈਮਰੇ ਲਾਏ ਆ, ਕੈਮਰਿਆਂ ਨੂੰ ਚੈੱਕ ਕਰੋ। ਕੈਮਰਿਆਂ ਨੂੰ ਚੈੱਕ ਕਰਨਾ ਚਾਹੀਦਾ ਵੀ ਇਹ ਪੜ੍ਹਾਉਣ ਆਉਂਦੇ ਆ ਕਿ ਇੱਥੇ ਆਰਾਮ ਨਾਲ ਆਣ ਕੇ ਸਵੇਰ ਦੀ ਰੋਟੀ ਲਿਆ ਕੇ ਦੁਪਹਿਰ ਦੀ ਖਾ ਕੇ ਤੇ ਘਰ ਨੂੰ ਮੁੜ ਜਾਂਦੇ। ਮੈਂ ਨਾ ਵੀ ਜਿੰਨਾ ਇਹਨਾਂ ਨੇ ਨੁਕਸਾਨ ਬੱਚਿਆਂ ਦਾ ਕਰ ਰਹੇ ਆ ਨਾ, ਇਹ ਅੱਗੇ ਜਾ ਕੇ ਪਛਤਾਉਣਗੇ ਬਹੁਤ, ਕਿਉਂਕਿ ਇਹ ਬੱਚਿਆਂ ਦਾ ਭਵਿੱਖ ਖਾ ਰਹੇ ਆ। ਗਰੀਬ ਬੱਚਿਆਂ ਜਿਹੜੀ ਇਹਨਾਂ ਨੂੰ ਤਨਖਾਹ ਮਿਲਦੀ ਆ, ਜਿਹੜੇ ਗਰੀਬ ਲੋਕ ਟੈਕਸ ਦਿੰਦੇ ਆ ਦਿਹਾੜੀਆਂ ਕਰਕੇ, ਹਰ ਇੱਕ ਚੀਜ਼ ਤੇ ਟੈਕਸ ਲੱਗਦਾ, ਖਾਣ ਪੀਣ ਵਾਲੀ ਤੇ, ਚਾਹ ਪੱਤੀ ਤੇ, ਟੌਫੀ ਤੱਕ, ਕੁਰਕਰਿਆਂ ਤੱਕ ਵੀ ਟੈਕਸ ਲੱਗਦਾ। ਜਿਹੜੇ ਗਰੀਬ ਪਰਿਵਾਰ ਜਿਹੜੇ ਦੁਕਾਨਾਂ ਤੋਂ ਰਾਸ਼ਨ ਲੈਂਦੇ ਆ, ਉਹਦਾ ਟੈਕਸ ਇਕੱਠਾ ਹੁੰਦਾ, ਫੇਰ ਇਹਨਾਂ ਨੂੰ ਤਨਖਾਹਾਂ ਜਾਂਦੀਆਂ। ਤੇ ਇਹਨਾਂ ਨੂੰ ਥੋੜ੍ਹੀ ਬਹੁਤੀ ਸ਼ਰਮ ਚਾਹੀਦੀ ਆ ਕਿ ਅਸੀਂ ਗਰੀਬਾਂ ਦਾ ਟੈਕਸ ਦੀ ਜਿਹੜੀ ਸਾਨੂੰ ਤਨਖਾਹ ਮਿਲਦੀ ਆ ਤੇ ਅਸੀਂ ਇਹਨਾਂ ਦੇ ਵਾਸਤੇ ਕੁਛ ਨਾ ਕੁਛ ਸੋਚੀਏ। ਮਾਸਟਰ ਹੁੰਦੇ ਸੀ ਸਾਡੇ ਟਾਈਮ ਦੇ ਵਿੱਚ, ਪਰ ਜਿੰਨਾ ਵੀ ਅਸੀਂ ਪੜ੍ਹੇ ਉਹਨਾਂ ਕੋਲੋਂ, ਪਰ ਜਿੰਨੀ ਪੜ੍ਹਾਈ ਉਹਨਾਂ ਨੇ ਸਾਨੂੰ ਉਸ ਟਾਈਮ ਤੇ ਕਰਾਈ, ਉਹ ਅੱਜ ਦੇ ਬੱਚੇ ਜਿਹੜੇ ਆ 10ਵੀਂ ਪਲੱਸ 2 ਕਰਕੇ ਵੀ ਓਨੀ ਪੜ੍ਹਾਈ ਨਹੀਂ ਇਹ ਮਾਸਟਰ ਕਰਾ ਸਕਦੇ। ਮਾਸਟਰਾਂ ਦਾ ਪੜ੍ਹਾਉਣ ਦਾ ਉਦੋਂ ਦਾ ਤਰੀਕਾ ਬਹੁਤ ਵਧੀਆ ਸੀ, ਸਹੀ ਟਾਈਮ ਤੇ ਆਉਣਾ, ਸਹੀ ਸਿੱਖਿਆ ਦੇਣੀ, ਸਹੀ ਪੜ੍ਹਾਉਣਾ ਪੂਰਾ ਪ੍ਰੋਪਰ। ਤੇ ਅੱਜ ਕੱਲ੍ਹ ਤਾਂ ਇਹੋ ਜਿਹੀਆਂ ਮਾਸਟਰਨੀਆਂ ਪਹਿਲਾਂ 9 ਵਜੇ ਘਰੋਂ ਸਕੂਲ ਵੜਦੀਆਂ, ਪਹਿਲਾਂ ਆਉਣ ਸਾਰ ਚਾਹ ਭਾਲਦੀਆਂ, ਫਿਰ ਸਿਰ ਵਾਹੁੰਦੀਆਂ ਆਣ ਕੇ ਸਕੂਲ ਦੇ ਵਿੱਚ ਹੀ, ਵਿੱਚੇ ਸਵਾਟਰ ਬੁਣੀ ਜਾਂਦੀਆਂ। ਸਾਰੇ ਮਾਸਟਰ ਨਹੀਂ ਹੈਗੇ, ਪਰ ਕੁਝ ਕੁ 100 ਚੋਂ 50% ਜਿਹੜੇ ਇਹੋ ਜਿਹੇ ਹੈਗਾ ਸਕੂਲਾਂ ਦੇ ਵਿੱਚ ਕਿ ਜਿਹੜੇ ਨਹੀਂ ਪੜ੍ਹਾਉਂਦੇ, ਇਹਨਾਂ ਨੂੰ ਪੜ੍ਹਾਉਣਾ ਚਾਹੀਦਾ।
ਵਿੱਚ ਆਪਦੇ ਕੰਮ ਹੀ ਕਰਦੇ ਫਿਰਦੇ ਆ ਸਕੂਲਾਂ ਦੇ ਵਿੱਚ ਜਾ ਕੇ। ਤੇ ਇਹੋ ਜਿਹੇ ਮਾਸਟਰਾਂ ਨੂੰ ਕੱਢੋ ਜੀ, ਨਵੀਂ ਭਰਤੀ ਰੱਖੋ। ਮੁੰਡੇ ਬਹੁਤ ਪੜ੍ਹੇ ਲਿਖੇ ਫਿਰਦੇ ਆ, ਇੰਟੈਲੀਜੈਂਟ, ਤੇਜ਼ ਦਿਮਾਗ ਦੇ, ਤੇਜ਼ ਸਪੀਡ ਵੀ। ਤੇ ਜੇ ਇਹ ਇੰਨੀ ਸਪੀਡ ਵਾਲੇ ਰੱਖਣਗੇ ਤੇ ਉਹ ਤਨਖਾਹ ਘੱਟ ਤੇ ਵੀ ਲੱਗਣ ਨੂੰ ਖੁਸ਼ ਆ, ਤੇ ਸਾਡੇ ਜਵਾਕਾਂ ਨੂੰ ਤਰੱਕੀ ਵੀ ਮਿਲੂਗੀ, ਪੜ੍ਹਾਉਣਗੇ ਵੀ। ਪਰ ਇਹੋ ਜਿਹਾ ਤੁਸੀਂ ਕੀ ਕਰੋਗੇ? ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਚੈਨਲ ਨੂੰ ਕਰੋ ਸਬਸਕ੍ਰਾਈਬ, ਫੋਲੋ, ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਣਾ ਕਿ ਇਹ ਗੱਲਾਂ ਸਹੀ ਆ ਕਿ ਗਲਤ, ਮਾਸਟਰ ਐਵੇਂ ਕਰਦੇ ਕਿ ਨਹੀਂ ਕਰਦੇ। ਸਾਡੇ ਦੇਸ਼ ਦਾ ਭਵਿੱਖ ਬਹੁਤ ਖਰਾਬ ਹੋ ਰਿਹਾ, ਬੱਚਿਆਂ ਦਾ ਧਿਆਨ ਦੇਣਾ ਚਾਹੀਦਾ। ਧੰਨਵਾਦ।